ਆਹ ਸੋਹਣੀ ਗੱਲ ਆ, ਸੱਚ ਤੋੜਿਆ, ਜੇ ਕੋਈ ਗਲਤੀ ਹੋਈ ਮਾਫ ਕਰ ਦਿਓ।
ਸਤਿ ਸ੍ਰੀ ਅਕਾਲ। ਤੜਕੇ ਮਿਲਦੇ ਕਹਿੰਦੇ।
ਮਸ਼ਹੂਰ ਮੁੰਡਾ ਨੇ,
ਕੁੱਤੇ ਬਿੱਲੇ ਨੇ ਉਰੇ। ਸਾਈਡ ਤੇ ਹੋ ਜਾਓ ਜੀ, ਬੱਚੇ ਸਾਈਡ ਤੇ ਹੋ ਇੱਕ ਮਿੰਟ। ਇਸ ਸਾਈਡ ਆ ਜਾਓ ਵੀਰੇ।
ਨਵਾਂ ਖੂਨ ਹੈ।
ਆ ਛੋਟਾ ਨਹੀਂ ਹੋਏ, ਇਹ ਤੋਂ ਬਿਨਾਂ ਤਾਂ ਲੋਟ ਹੀ ਨਹੀਂ ਆਉਣੀ ਇਹ ਮਗਰ ਪਈ ਜੂਗੀ। ਬਈ ਇਧਰ ਸਾਈਡ ਆ ਜਾਓ। ਹੈਲੋ, ਇਧਰ ਇਧਰ ਸਾਈਡ ਆ ਜਾਓ। ਇਸ ਸਾਈਡ, ਇਸ ਸਾਈਡ ਆ ਜਾਓ ਵੀਰੇ। ਪੁੱਠੇ ਪਾਸੇ ਖੜਨ ਦੀ ਆਦਤ ਹੈ। ਪੂਰਾ ਸਾਈਡ ਤੇ ਹੋ ਬਈ, ਪੂਰਾ ਸਾਈਡ ਤੇ ਹੋ। ਕਰ ਬਈ।
ਕੱਦ ਕਣੀ ਤੂੰ ਵੀ, ਹੈਲੋ ਮਾਮੇ, ਕੱਦ ਕਣੀ ਤੂੰ ਵੀ ਮਾਰ ਖਾ ਗਿਆ।
ਬਾਈ ਹੌਲੀ ਹੌਲੀ ਵਿੱਚ ਦੀ ਬਾਈ ਓਏ। ਇੱਧਰ ਦੇਖ ਲਈ ਫਿਰ। ਇੱਧਰ ਦੇਖੋ ਜੀ, ਇੱਧਰ। ਇੱਕ ਮਿੰਟ ਜੀ, ਇੱਕ ਮਿੰਟ ਜੀ। ਥੱਲੇ ਇੱਟ ਧਰ ਲਾ, ਖੜ ਜਾ ਭਾਈ। ਵੀਰੇ ਇੱਧਰ ਦੇਖ ਲੈ ਵੀਰੇ, ਆ ਕੈਮਰੇ ਦੇਖ ਵੀਰੇ, ਇੱਧਰ ਦੇਖ ਵੀਰੇ, ਲਾਈਟ ਆ ਤੇਰੀ ਫੋਟੋ।
ਮੁੰਡੇ ਦੀ ਮਾਮੀ ਲੰਬੀ ਲੂੰਜੀ।
ਜਾਂ ਮਾਮੇ ਥੱਲੇ ਇੱਟਾਂ ਧਰ ਦੋ।
ਓਕੇ ਵੀਰੇ। ਜਿੱਦੇ ਦੇਖਣਗੇ ਦੀ ਮੈਨੂੰ ਨਾਲ ਨਹੀਂ ਲੈ ਕੇ ਗਏ, ਹੋਰ ਹੀ ਦੇਖੇ।
ਹਾਂਜੀ ਹਾਂ, ਮੇਰੀ ਹੈ। ਖੇਤ ਗਈ ਨੂੰ ਮਾਰਾਂਗੇ, ਟਾਟਾ ਚੋਟ ਕਰਾਂਗੇ। ਖੇਤ ਗਈ ਕੀ ਫਟਾਊਗੀ, ਗਾਡੀ ਬਾਲ ਖੜਾਊਗੀ। ਝੰਡਾ ਬਚ ਗਿਆ। ਕਮਾਨੀ ਆਈ
ਬਾਪੂ ਕਰ ਬਣਾ ਲੈ।
ਜੀ, ਹਾਕਮਾਂ ਦੀ ਆਈ
ਇਹਨਾਂ ਤੇ ਰੱਖ ਰੱਖ।
ਏ ਨਰਾਤਿਆ,
ਆ ਸੋਹਣੀ ਲੈ ਕੇ ਤੇਰੀ
ਖੇਤ 'ਚ ਤਾਂ ਖੜੀ ਹੋ।
ਨਹੀਂ ਬਾਕੀ
ਥੋੜਾ ਪਿੱਛੇ
ਗਾਡੀ ਬਾਲ ਗੱਡੀ ਹਾਕਮਾਂ ਦੀ ਆਈ।
ਜੀ। ਯਾਰ ਨਾ ਜੀ, ਗੱਡੀ ਹਾਕਮਾਂ ਦੀ ਆਈ। ਮੈਥੋਂ ਲੈ ਲੈ ਵੀਡੀਓ ਜਿੰਨੀ ਮਰਜ਼ੀ, ਮੈਥੋਂ ਜਿੰਨੀ ਮਰਜ਼ੀ ਲੈ ਲੈ।
ਏ ਕੁਲਵਿੰਦਰਾ,
ਅੱਛਾ, ਆ ਤੂੰ ਕਾਹਨੂੰ ਬੋਲਦਾ ਯਾਰ? ਤੂੰ ਬੋਲਣਾ
ਆ ਟੇਢੀ ਖੱਦੋ ਤੇਰੀ ਐ।
ਹਾਂ ਸਾਹਿਬ ਜੀ, ਮੰਗਵੀਂ ਲੈਂਦੀ ਐ।
ਤੂੰ ਤੋਂ ਰੋੜੀ ਕੁੱਟਣਾ ਖੱਦੋ ਤੇਰੀ ਐ।
ਹਾਂ ਸਾਹਿਬ ਜੀ।
ਖੇਤ ਗਈ ਕੀ ਫਾਪਾ ਹੋਊਗੀ।
ਨਾਲ ਖੜਾਊਗੀ
ਵੇ ਜੱਗੀ, ਆ ਛਿਪਕੀ ਖੱਦੋ ਤੇਰੀ ਐ। ਖੇਤ ਗਈ ਕੀ ਫਾਪਾ ਹੋਊਗੀ।
ਗੋਦੀ ਬਾਲ ਖੜਾਊਗੀ। ਇੱਥੇ ਰੱਖ ਯਾਰ
ਆਏ ਤਾਂ ਸੱਜ ਟੁੱਟਦਾ ਨਹੀਂ ਦੀਂਦਾ।
ਤੁਸੀਂ ਫੜੋ ਜੀ।
ਵੀਡੀਓ ਤਾਂ ਮੈਂ ਬਣਾਦਾ ਵੀ ਕੁਛ ਨਹੀਂ ਹੁੰਦਾ।
ਚੱਲ
ਆਏ ਤਾਂ ਸਾਰਿਆਂ ਤੱਕ ਹੋਰ ਦੁਰਕਾ ਹੀ ਟੁੱਟੇ। ਇਹ ਤਾਂ ਲੱਫੀ ਲਾਤੀ ਸੱਜ ਤੇ ਇਹਨਾਂ ਨੇ। ਰਾਜਕੁਮਾਰਾ ਬੇਟਾ
ਤੂੰ ਕਾਹਨੂੰ ਸਿਆਣਾ ਕੋਈ, ਤੂੰ ਕਾਹਨੂੰ ਬੋਲਦਾ?
ਆਹ ਡੱਕੇ ਹੋਏ।
ਮਜਬੂਰੀ ਆ, ਬੋਲਣਾ ਪੈਂਦਾ।
ਹਾਂ ਸਾਹਿਬ ਜੀ, ਮੇਰੀ ਐ ਗੋਡੀ ਬਾਹਰ ਖੜਿਆ ਹੋਊਗੀ।
ਇਹ ਕਾਹਨੂੰ ਕਰਾਉਂਦਾ ਹੈ? ਕਰਤਾ ਵੀ ਕੰਮ ਜਦੋਂ ਮੈਂ ਡਰਦਾ ਸੀ।
ਮੈਨੂੰ ਫੜਾ ਓਏ, ਲੈ ਮੈਂ ਦੱਸੋ ਹੁਣ ਕਿਹੜਾ ਹੈ?
ਨਾਲੇ ਬਾਈ ਸੱਜ ਤੋੜਦਾ ਤੀਵੀਆਂ ਦਾ ਕੰਮ ਹੁੰਦਾ ਹੈ। ਬੰਦਿਆਂ ਦਾ ਕੰਮ ਨਹੀਂ ਹੁੰਦਾ, ਮਰਦਾਂ ਦਾ ਕੰਮ ਨਹੀਂ ਹੁੰਦਾ ਛੱਜ ਤੋੜਨਾ।
ਮੈਨੂੰ ਫੜਾਈ ਚੰਗਾ।
ਉਹ ਸਾਲੀ ਨੇ ਖੋਲਿਆ ਦੱਥ ਓਏ ਬਸ।
ਸਾਡਾ ਸੰਦ ਆਉਂਦਾ।
ਨਾ ਹੁਣ ਕਿਹਦਾ ਦੱਸੇ, ਇਹਨੂੰ ਤਾਂ ਸੱਜ ਫੜਾਤਾ ਤੁਸੀਂ।
ਪੂਰਾ ਪੂਰਾ। ਹਾਂਜੀ ਹਾਂ।
ਬੇ ਸਿਆਮ।
ਵੇ ਅੰਬਰਤਾ,
ਹਾਂ।
ਆ ਆ ਲੰਬੀ ਖੱਦੋ ਤੇਰੀ ਆ।
ਹਾਂ ਸਾਹਿਬ ਜੀ, ਮੁੱਲ ਦੀ ਲਿਆਂਦੀ ਐ।
ਖੇਤ ਗਈ ਕੀ ਫਲ ਪਾਊਗੀ?
ਗੋਦੀ ਬਾਲ ਖੜਾਊਗੀ।
ਬੇ ਸਿਆਮ,
ਬੀਬੀ ਦੀ ਵੀਡੀਓ ਕਾਲ ਆ ਰਹੀ ਹੈ।
ਆ ਰੋਡ ਵਿੱਚ ਜੀ ਤੇਰੀ ਐ।
ਮੰਮੀ।
ਭੈਣ ਚੋ ਸੁੱਤੀ ਪਏ ਨੇ। ਉਹ ਸਿਆਮ ਆਪਣੇ ਉਹ ਐ।
ਅਗਲਾ ਚਾਰ ਵਜੇ ਤਾਂ ਸ਼ਾਮ ਕਰਤਾ।
ਵੇ ਜੱਗੀ ਵੇ,
ਹਾਂਜੀ ਹਾਂ।
ਆ ਰੋਡਵੇਜ਼ ਦੀ ਬੱਸ ਵਾਂਗੂ ਚੱਲਦੀ ਐ, ਬਹੂ ਤੇਰੀ ਆ।
ਆ ਕਈ ਲਿਆਂਦੀ ਐ।
ਕਿਹੜਾ ਭੈਣ ਚੋਦ ਕਹਿੰਦਾ?
ਖੇਤ ਗਈ ਨੂੰ ਮਾਰਾਂਗੇ।
ਚਾਟਾ ਚਾਟ ਪਕਾ ਲਾਂਗੇ।
ਬੇਟਾ ਪਿੱਛੇ ਆ ਜਾਓ।
ਉਹ ਵੀਡੀਓ ਕਾਲ ਅੰਕਲ, ਵੀਡੀਓ ਕਾਲ।
ਓ
ਆ ਛੋਟੀ ਖੱਦੋ ਤੇਰੀ ਆ।
ਵੀਹ ਹਜ਼ਾਰ ਦੀ ਲਿਆਂਦੀ ਐ।
ਖੇਤ ਗਈ ਕੀ ਫਲ ਪਾਊਗੀ?
ਗੋਦੀ ਵਾਲ ਖੜਿਆ ਹੋਊਗੀ।
ਸਾਨੂੰ ਵੀ ਸੇਵਾ ਦਾ ਮੌਕਾ ਦੇ ਦਿਓ।
ਮੈਂ ਤੋੜੂੰਗਾ।
ਉਹ ਬੰਦੇ ਦਾ ਕੰਮ ਨਹੀਂ ਬੇਟਾ, ਬੰਦੇ ਦਾ ਕੰਮ ਨਹੀਂ ਹੈਗਾ।
ਮੈਂ ਡੰਡੇ ਨਾਲ ਹੀ ਤੋੜ ਦੂੰ, ਮੈਂ ਡੰਡੇ ਨਾਲ ਹੀ ਤੋੜ ਦੂੰ।
ਆਏ ਯਾਰ ਤੋੜਨਾ ਥੋੜੀ ਐ। ਹਾਂ।
ਉਹ ਤੋੜਨਾ ਇਹ।
ਵੇ ਵੇ ਪਿਸਤੂ ਵੇ,
ਹਾਂ।
ਆ ਗੁੱਠ ਮਠੀਆ ਜੀ ਬਹੂ ਤੇਰੀ ਐ।
ਹਾਂ ਜੀ ਸਾਹਿਬ ਜੀ, ਮੇਰੀ ਐ।
ਖੇਤ ਗਈ ਨੂੰ ਮਾਰਾਂਗੇ।
ਚਾਟਾ ਚਾਟ ਪਕਾ ਲਾਂਗੇ।
ਸਰਦਾਰ ਰਹਿਣਾ ਜੀ, ਤਾੜੀ ਤਾਂ ਪਾ ਦੋ।
ਉਹ ਬਾਈ ਫੂਕ ਨਹੀਂ ਕਦਾ ਫੂਕ ਵੇ ਜੱਗੀ ਵੇ।
ਹਾਂ।
ਤੋੜੀ ਨਾ, ਤੋੜੀ ਨਾ ਹਲੇ, ਤੋੜੀ ਨਾ ਹਲੇ।
ਸਾਂਭ ਕੇ ਰੱਖ ਪੇਟੀ ਤੈਨੂੰ।
ਬੇ ਜੱਗੀ ਬੇ,
ਹਾਂ
ਬੇ ਮਿੰਨੀ ਬਾਸੀ ਵੇ ਤੇਰੀ ਐ।
ਹਾਂ ਦੀ ਆਈ ਖਬਰਦਾਰ ਰਹਿਣਾ ਜੀ।
ਇਹਨੂੰ ਫੜਾਓ, ਇਹ ਤੋੜੂ।
ਮੈਂ ਤੋੜੂ, ਮੈਂ ਓਏ।
ਉਹ ਤੁਹਾਡੇ ਸਾਰੇ ਟੱਬਰ ਤੋਂ ਨਹੀਂ ਟੁੱਟਦਾ ਜਿਵੇਂ ਸ਼ੇਰ ਜਿਹੜੇ ਹਿਸਾਬ ਨਾਲ ਚੱਲਦੇ ਹੋ ਤੁਸੀਂ।
ਮੈਨੂੰ ਬੋਲ, ਤੋੜਨਾ ਨਹੀਂ।
ਹੋਰ
ਤੋੜ ਦੋ ਇਹਨੂੰ, ਤੋੜ ਦੇ ਨੂੰ, ਤੋੜ ਦੇ।
ਆਏ ਕੀ ਹੁਣ?
ਵੇ ਰੇਲੂ ਵੇ,
ਹਾਂ
ਆ ਮੋਟੀ ਖੱਤੋ ਤੇਰੀ ਐ,
ਹਾਂ, ਖਾਂਦੇ ਪੀਂਦੇ ਕਰਦੀ ਐ।
ਖੇਤ ਗਈ ਕੀ ਫਲ ਪਾਊਗੀ?
ਉਹਦੀ
ਆ ਗੱਡੀ ਹਾਕਮਾਂ ਦੀ।
ਉਂਗਲੇ ਨਾਲ ਹਟਦੀ ਬਾਈ ਬਣ ਕੇ ਉਹ ਤੱਕ।
ਤੇਰੇ ਮੋਢੇ ਤੇ ਮਾਰੂ ਇਹ।
ਅੱਕਿਆ ਹੋਇਆ।
ਉਹ ਤੋੜ ਤਾੜਤਾ।
ਫੜ ਜਾ ਬੇ ਸ਼ੰਭੂ।
ਹਾਂ
ਬੇ ਆਹ ਮੋਟੀ ਜੀ ਖੱਤੋ ਤੇਰੀ ਐ।
ਨਾ ਮੈਂ ਲਿਆ ਕੇ ਦਿੱਤੀ ਐ।
ਖੇਤ ਬਈ ਕੀ ਖਲ ਪਾਊਗੀ? ਅੱਛਾ ਨਾ ਬੋਲੀ
ਫੜਾ ਦੋ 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 ਜੀ, ਫੜਾ ਦੋ, ਫੜੋ ਲੋ ਜੀ, ਲੋ ਲੋ ਲੋ, ਓ ਬਾ ਜੀ ਬਾ।
ਮਿਸ ਕਰਤੀ।
ਹਾਂ ਹਾਂ, ਖਬਰਦਾਰ ਰਹਿਣਾ ਜੀ।
ਮੈਨੂੰ ਫੜਾ ਦੋ।
ਬਹੁਤ ਪਿਆਰ ਜੇ ਨਾਲ ਕਹੇ, ਮਰ ਜਾ ਖਿੱਚ ਕੇ ਕਹੀਂ। ਹਾਂ,
ਨਾ ਥੋੜਾ ਘਰ ਦਾ ਮੁਖੀ ਐ, ਐਡੀ ਗੱਲ ਨਹੀਂ ਹੈਗੀ।
ਉਹ ਟੁੱਟਦਾ ਕਿ ਅਸੀਂ ਤੋੜੀਏ?
ਮੈਂ ਤੋੜ ਦਿੰਦਾ।
ਤੋੜ ਦੇਗਾ? ਚੱਲ ਫਿਰ ਤੋੜ।
ਕਿਸੇ ਦਾ ਨਾਂ ਲੈ ਕੇ ਤੋੜੀ, ਤੂੰ ਨਹੀਂ ਤੋੜਨਾ।
ਕਿ ਜਿਹੜੀ ਹੈ ਨਹੀਂ ਮੇਰੀ ਹੈ ਤੇ ਜਿਹੜੀ ਹਲੇ ਆਈ ਨਹੀਂ।
ਹਾਂ, ਜਿਹੜੀ ਕੋਈ ਕਹਦੇ ਬਚੀ ਖਚੀ ਹੈਗੀ ਆ, ਉਹ ਮੇਰੀ ਹੈ।
ਦੇਖ ਲੈ ਕਹੀ ਜੀ ਐ।
ਹਾਂ, ਸਿਖਿਆ ਦੇ।
ਤੋੜਨਾ ਨਹੀਂ ਇਹਨੇ।
ਬੇ ਜੱਗੀ,
ਬੇ ਜੱਗੀ, ਆ ਸੋਹਣੀ ਜੀ ਖੱਟਾ ਤੇਰੀ ਐ, ਖੇਤ ਗਈ ਕੀ ਫਲ ਪਾਊਗੀ?
ਬਸ ਓਏ ਬਸ।
ਉਹ ਸਾਰਾ ਟੱਬਰ ਇੱਕ ਦੇ ਹੀ ਮਗਰ ਪੈ ਰਿਹਾ, ਹੋਰ ਤੁਹਾਨੂੰ ਜਨਾਨੀ ਨਹੀਂ ਥਿਆਈ ਕੋਈ।
ਜੱਗੀ ਬਚਾਇਆ ਤਾਂ ਇੰਨਾ ਮੈਂ ਚਾਹੇ ਮੋੜ ਕੇ ਗੰਢ ਦੇ ਦੋ।
ਵੇ ਗੁਰਵਿੰਦਰਾ,
ਹਾਂ
ਆ ਜਿਹੜੀ ਡੀਕਣ ਲੱਗ ਰਹੀ ਹੈ ਬਹੂ ਤੇਰੀ ਐ,
ਹਾਂ,
ਤਾਂ ਆਈ ਨਹੀਂ ਆ।
ਖੇਤ ਗਈ ਕੀ ਫਲ ਪਾਊਗੀ?
ਹਜੇ ਤਾਂ ਆਈ ਨਹੀਂ ਹੈਗੀ।
ਨਹੀਂ ਹਾਕਮਾਂ ਦੀ।
ਹੈ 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 ਹੈ।
ਓਏ ਹੱਥ ਤੇ ਨਾ ਖਾਲੀ।
ਕੋਠੇ ਦੇ ਦੇ ਉਹ ਕੋਠੇ ਦੇ ਦੇ,
ਕਰਕੇ ਪੱਟੀਆਂ ਬੰਨੀ ਫਿਰ ਇਹ।
ਤੋੜ ਦੇਵਾਂਗੇ ਇਸ ਭਾਗਾਂ ਵਾਲੇ ਸੱਜਣ ਨੂੰ।
ਕੋਠੇ ਦੇ ਦੇ ਚਾਚੇ ਨੂੰ, ਕੋਠੇ ਦੇ ਦੇ।
ਹੋਰ ਰਹਿ ਗਈ, ਹੋਰ ਰਹਿ ਗਈ, ਦੱਸ ਦੇ।
ਹੈ।
ਡੇਗ ਡਗਈਏ ਨੂੰ ਤਾਂ ਵੀਹ ਵਰਗੇ ਨੇ ਇਹ।
ਆਹ ਸੋਹਣੀ ਗੱਲ ਆ, ਸੱਚ ਤੋੜਿਆ, ਜੇ ਕੋਈ ਗਲਤੀ ਹੋ ਗਈ ਮਾਫ ਕਰ ਦਿਓ।
ਸਤਿ ਸ੍ਰੀ ਅਕਾਲ। ਤੜਕੇ ਫਿਰਦੇ ਕਹਿੰਦੇ ਨਾ ਕੁੱਤੇ ਨੂੰ।